ਜੇ ਕਿਸੇ ਨੇ ਇੱਥੇ ਹਾਫੜਾ ਦਫੜੀ ਜਾਂ ਧੱਕਾ ਮੁੱਕੀ ਜੀ ਕੀਤੀ ਹੈ ਨਾ, ਇੱਕ ਬੂੰਦ ਪਾਣੀ ਦੀ ਨਹੀਂ ਮਿਲਣੀ, ਇੱਕ ਬੂੰਦ। ਪਿਆਸੇ ਮਰੋਗੇ ਸਾਰੇ ਪਿਆਸੇ। ਚਲੋ ਬੰਦਿਆਂ ਵਾਂਗੂ ਲਾਈਨ 'ਚ ਖੜੋ ਸਿੱਧੇ ਹੋ ਕੇ। ਚਲੋ ਚਲੋ, ਆਪਦੀ ਲਾਈਨ 'ਚ ਲੱਗੋ। ਨਾਲੇ ਮੇਰੀ ਗੱਲ ਸੁਣ, ਪਰਚੀ ਤੋਂ ਬਿਨਾ ਕਿਸੇ ਨੂੰ ਪਾਣੀ ਨਹੀਂ ਦੇਣਾ। ਜੇ ਕਿਸੇ ਕੋਲੇ ਪਰਚੀ ਨਾ ਹੋਈ ਨਾ, ਕੱਢ ਕੇ ਲਾਈਨ 'ਚੋਂ ਬਾਹਰ ਮਾਰੀਂ। ਬਾਕੀ ਮੈਂ ਆਪੀ ਬੈਠਾ, ਆਪੀ ਸਮਝ ਲੂੰਗਾ।
ਠੀਕ ਆ ਜਨਾਬ।
ਭਰ ਕੱਲੇ ਕੱਲੇ ਨੂੰ ਪਾਣੀ ਪਾ। ਉਹ ਕੈ ਜਾਣੇ ਹੋ ਘਰੇ ਤੁਸੀਂ?
ਚਾਰ ਜਣੇ ਵੀਰੇ।
ਚਾਰ ਜਣੇ, ਇੱਥੇ ਤੇਰੀ ਦਾਦੀ ਦਾ ਨਾਂ ਬੋਲੀ ਜਾਂਦਾ। ਦਾਦੀ ਤੇਰੀ ਦੀ ਡੈਥ ਹੋਈ ਨੂੰ ਕਿੰਨਾ ਟਾਈਮ ਹੋ ਗਿਆ? ਪਹਿਲਾਂ ਤਾਂ ਐਂ ਕਰ, ਇਹਦਾ ਨਾਂ ਸਹੀ ਕਰਵਾ, ਤੇਰੀ ਦਾਦੀ ਦਾ ਨਾਂ ਕਢਵਾ, ਫੇਰ ਪਾਣੀ ਲੈਣ ਆਈਂ। ਆ ਜਾਂਦਾ ਯਾਰ ਹਰ ਵਾਰੀ, ਤੈਨੂੰ 3 ਸਾਲ ਹੋ ਗਏ ਮੈਨੂੰ ਦੇਖਦੇ ਨੂੰ। ਚੱਲ ਚੱਲ ਜਾ।
ਜਨਾਬ, ਅਗਲੀ
ਉਹ ਨਹੀਂ ਨਹੀਂ, ਜਾ ਜਾ, ਪਹਿਲਾਂ ਨਾਂ ਸੈੱਟ ਕਰਵਾ ਇਹਦਾ, ਨਹੀਂ ਪਾਣੀ ਮਿਲਦਾ।
ਜਨਾਬ।
ਉਹ ਫੜ ਫੜ, ਚੱਲ ਬਾਈ ਗਾਹਾਂ ਵਾਲਾ ਹੋ ਯਾਰ, ਇਹਨੂੰ ਬਾਹਰ ਕੱਢ ਮਾੜਾ ਜਿਹਾ, ਸਾਈਡ ਤੇ ਖੜਾ, ਫੇਰ ਆਈਂ।
ਚੱਲ ਵੀ ਚੱਲ।